ਪਿੰਡ ਮਾੜੀ ਗੌਰ ਸਿੰਘ ਦੇ ਨਾਬਾਲਗ ਬੱਚੇ ਦੇ ਕਤਲ ਮਾਮਲੇ ਵਿੱਚ ਆਇਆ ਨਵਾਂ ਮੋੜ, ਚਾਚੇ ਦਾ ਪੁੱਤ ਹੀ ਨਿਕਲਿਆ ਬੱਚੇ ਦਾ ਕਾਤਲ। ਪੁਲਿਸ ਨੇ ਨਾਬਾਲਗ ਕਾਤਲ ਨੂੰ ਕੀਤਾ ਗ੍ਰਿਫਤਾਰ। ਚਾਚੇ ਦਾ ਪੁੱਤ ਹੀ ਨਿਕਲਿਆ ਬੱਚੇ ਦਾ ਕਾਤਲ। ਪੁਲਿਸ ਨੇ ਨਾਬਾਲਗ ਕਾਤਲ ਨੂੰ ਵੀ ਇਸ ਸੰਬੰਧੀ ਗ੍ਰਿਫਤਾਰ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਪਿੰਡ ਮਾੜੀ ਗੌਰ ਸਿੰਘ ਦੇ ਰਹਿਣ ਵਾਲੇ ਬੱਚੇ ਦੀ ਭੇਤ ਭਰੇ ਹਾਲਾਤਾਂ ਵਿੱਚ ਘਰ ਦੇ ਨਜ਼ਦੀਕ ਲੰਘਦੀ ਕਸੂਰ ਨਹਿਰ ਵਿੱਚੋਂ ਲਾਸ਼ ਬਰਾਮਦ ਹੋਈ ਸੀ, ਜਿਸ ਸੰਬੰਧੀ ਪੁਲਿਸ ਵੱਲੋਂ ਮ੍ਰਿਤਕ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਅਗਲੇਰੀ ਤਫਤੀਸ਼ ਆਰੰਭੀ ਸੀ ਕਿ ਇਸ ਦੌਰਾਨ ਪੁਲਿਸ ਨੂੰ ਕਸੂਰ ਨਹਿਰ ਵਿੱਚੋਂ ਮ੍ਰਿਤਕ ਗੁਰਪਿਆਰ ਸਿੰਘ ਦੀ ਲਾਸ਼ ਬਰਾਮਦ ਹੋ ਗਈ, ਜਿਸ ਸੰਬੰਧੀ ਪੁਲਿਸ ਲਾਸ਼ ਬਰਾਮਦ ਹੋਣ ਤੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਨੂੰ ਦਿੱਤੀ ਗਈ ਜਾਣਕਾਰੀ ਵਿੱਚ ਖਦਸ਼ਾ ਜ਼ਾਹਿਰ ਕੀਤਾ ਕਿ ਉਹਨਾਂ ਦੇ ਬੱਚੇ ਦਾ ਕਤਲ ਕੀਤਾ ਗਿਆ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਜਦੋਂ ਉਕਤ ਮਾਮਲੇ ਵਿੱਚ ਤਫਤੀਸ਼ ਆਰੰਭ ਕੀਤੀ ਗਈ ਤਾਂ ਸਾਹਮਣੇ ਆਇਆ ਕਿ ਨਾਬਾਲਗ ਲੜਕੇ ਦਾ ਕਤਲ ਕਰਕੇ ਉਸ ਨੂੰ ਕਸੂਰ ਨਹਿਰ ਵਿੱਚ ਸੁੱਟਿਆ ਗਿਆ ਹੈ ਤੇ ਕਤਲ ਕਰਨ ਵਾਲਾ ਕੋਈ ਹੋਰ ਨਹੀਂ, ਉਸ ਦੇ ਚਾਚੇ ਦਾ ਹੀ ਪੁੱਤ ਹੈ, ਜਿਸ ਦੀ ਪਹਿਚਾਣ ਨਵਦੀਪ ਸਿੰਘ ਉਰਫ ਵਿੱਕੀ ਵਜੋਂ ਹੋਈ ਹੈ। ਇਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਸਬ ਡਿਵੀਜ਼ਨ ਭਿੱਖੀਵਿੰਡ ਦੇ ਡੀਐਸਪੀ ਪ੍ਰੀਤਇੰਦਰ ਸਿੰਘ ਨੇ ਦੱਸਿਆ ਕਿ ਭੇਤ ਭਰੇ ਹਾਲਾਤਾਂ 'ਚੋਂ ਕਤਲ ਹੋਏ ਨੌਂ ਸਾਲਾਂ ਬੱਚੇ ਦੇ ਮਾਮਲੇ ਵਿੱਚ ਭਿੱਖੀਵਿੰਡ ਪੁਲਿਸ ਨੇ ਮ੍ਰਿਤਕ ਦੇ ਚਾਚੇ ਦੇ ਪੁੱਤ ਨੂੰ ਦੌਰਾਨੇ ਤਫਤੀਸ਼ ਕਤਲ ਮਾਮਲੇ ਵਿੱਚ ਗ੍ਰਿਫਤਾਰ ਕਰ ਲਿਆ ਹੈ। ਡੀਐਸਪੀ ਨੇ ਕਿਹਾ ਕਿ ਨੌਂ ਸਾਲਾ ਬੱਚੇ ਗੁਰਪਿਆਰ ਸਿੰਘ ਵਾਸੀ ਮਾੜੀ ਗੌਰ ਸਿੰਘ ਨੂੰ ਮਾਰਨ ਦੀ ਵਜ੍ਹਾ ਰੰਜਿਸ਼ ਸੀ ਕਿ ਨਵਦੀਪ ਸਿੰਘ ਤੋਂ ਸਾਈਕਲ ਵੱਜਣ ਕਾਰਨ ਗੁਰਪ੍ਰੀਤ ਗੁਰਪਿਆਰ ਸਿੰਘ ਬੇਹੋਸ਼ ਹੋ ਗਿਆ ਸੀ, ਪਰੰਤੂ ਕਾਤਲ ਨੂੰ ਲੱਗਾ ਕਿ ਉਸ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਉਸਨੇ ਆਪਣੀ ਇਸ ਹੈਵਾਨੀਅਤ ਨੂੰ ਛੁਪਾਉਣ ਲਈ ਗੁਰਪਿਆਰ ਸਿੰਘ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਨਜ਼ਦੀਕ ਲੰਘਦੀ ਕਸੂਰ ਨਹਿਰ ਵਿੱਚ ਸੁੱਟ ਦਿੱਤਾ ਅਤੇ ਆਪ ਹੀ ਖੁਦ ਨਾਲ ਬੱਚੇ ਨੂੰ ਲੱਭਣ ਦੇ ਬਹਾਨੇ ਲਾਸ਼ ਨੂੰ ਬਰਾਮਦ ਕਰਵਾਇਆ। ਡੀਐਸਪੀ ਨੇ ਕਿਹਾ ਕਿ ਭਿੱਖੀਵਿੰਡ ਪੁਲਿਸ ਵੱਲੋਂ ਨਵਦੀਪ ਸਿੰਘ, ਜੋ ਕਿ ਨਾਬਾਲਗ ਹੈ, ਨੂੰ ਗ੍ਰਿਫਤਾਰ ਕਤਲ ਮਾਮਲੇ ਵਿੱਚ ਨਾਮਜ਼ਦ ਕਰਕੇ ਇਸ ਦਾ ਰਿਮਾਂਡ ਹਾਸਲ।
ਪੁਲਿਸ ਨੂੰ ਬੜੀ ਵੱਡੀ ਸਫਲਤਾ ਹਾਸਲ ਹੋਈ ਕਿ ਮਾੜੀ ਗੌਰ ਸਿੰਘ ਜਿਹੜਾ ਥਾਣਾ ਭਿੱਖੀਵਿੰਡ ਚ ਪੈਂਦਾ ਸੀ, ਇੱਥੇ ਪਿਛਲੇ ਦਿਨੀ ਇੱਕ ਬੱਚਾ ਘਰ ਤੋਂ ਗੁਰਪਿਆਰ ਸਿੰਘ, ਛੋਟੀ ਉਮਰ ਦਾ ਬੱਚਾ ਸੀ, ਇਹ ਘਰੋਂ ਗੁੰਮ ਹੋ ਗਿਆ ਸੀ। ਸੋ ਪਹਿਲਾਂ ਇਹਨੂੰ ਲੱਭਣ ਦੇ ਵਿੱਚ ਇਹਦੀ ਚਾਰ ਚਾਰ ਪੱਚੀ ਨੂੰ ਡੈੱਡ ਬੋਡੀ ਜਿਹੜੀ ਇਹਨਾਂ ਦੇ ਮਾੜੀ ਗੌਰ ਸਿੰਘ ਦੇ ਨਾਲ ਹੀ ਜਿਹੜੀ ਡਰੇਨ ਵਗਦੀ ਆ ਉਹਦੇ ਵਿੱਚੋਂ ਮਿਲੀ ਸੀ। ਸੋ ਇਹਦਾ ਜਿਹੜਾ ਪੋਸਟਮਾਰਟਮ ਕਰਾਇਆ ਗਿਆ, ਫਿਰ ਇਹਦੀ ਹਰ ਇੱਕ ਟੈਕਨੀਕਲ ਤਰੀਕੇ ਦੇ ਨਾਲ ਤੇ ਜਿਹੜੀ ਹਿਊਮਨ ਸੋਰਸਸ ਰਾਹੀਂ ਜਿਹੜੀ ਇਹਦੀ ਇਨਵੈਸਟੀਗੇਸ਼ਨ ਕੀਤੀ ਗਈ।
ਸੋ ਇਹਦੀ ਜਿਹੜੀ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਇਸ ਮੁਕੱਦਮੇ ਦਾ ਜਿਹੜਾ ਮੁੱਖ ਦੋਸ਼ੀ ਹੈਗਾ ਨਵਦੀਪ ਸਿੰਘ ਉਰਫ ਵਿੱਕੀ, ਪੁੱਤਰ ਹਰਜਿੰਦਰ ਸਿੰਘ ਵਾਸੀ ਮਾੜੀ ਗੌਰ ਸਿੰਘ, ਜਿਹੜਾ ਮਰਨ ਵਾਲੇ ਦੇ ਚਾਚੇ ਦਾ ਮੁੰਡਾ ਆ, ਚਾਚੇ ਦਾ ਪੁੱਤ ਭਰਾ ਆ, ਇਹਨੂੰ ਅਰੈਸਟ ਕੀਤਾ। ਇਹਨੇ ਇਹਨੂੰ ਮਾਰ ਕੇ ਜਿਹੜਾ ਵਾ ਉਹ ਡਰੇਨ ਦੇ ਵਿੱਚ ਸੁੱਟਿਆ ਸੀ। ਈਵਨ ਜਦੋਂ ਡੈੱਡ ਬੋਡੀ ਲੱਭੀ ਆ, ਉਸ ਤੋਂ ਉਪਰੰਤ ਇਹਨੇ ਘਰਦਿਆਂ ਨੂੰ ਤੇ ਪੁਲਿਸ ਨੂੰ ਆਪ ਦੱਸ ਕੇ ਤੇ ਉਹ ਏਰੀਏ ਦੇ ਉੱਤੇ ਜਿਹੜੀ ਇਹ ਡੈੱਡ ਬੋਡੀ ਰਿਕਵਰ ਕਰਾਈ ਸੀ। ਸੋ ਪੁਲਿਸ ਨੂੰ ਜਿਹੜੀ ਸ਼ੱਕ ਹੋਈ, ਘਰਦਿਆਂ ਨੂੰ ਸ਼ੱਕ ਹੋਈ, ਉਸ ਬਿਹਾਫ ਤੇ ਜਦੋਂ ਇਹਦੇ ਕੋਲੋਂ ਪੁੱਛਗਿੱਛ ਕੀਤੀ ਗਈ ਤੇ ਇਹਦੇ ਵੱਲੋਂ ਜਿਹੜਾ ਕਤਲ ਕਰਨਾ ਉਹ ਕਬੂਲ ਵੀ ਕੀਤਾ ਗਿਆ ਤੇ ਇਸ ਸੰਬੰਧੀ ਜਿਹੜੀ ਹੈ ਐਵੀਡੈਂਸ ਵੀ ਕਲੈਕਟ ਕੀਤੀ। ਸੋ ਜਿਹੜੀ ਇਹ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ ਵੀ ਇੱਕ ਜਿਹੜਾ ਬੱਚੇ ਦਾ ਗੁੰਮ ਹੋਣਾ ਤੇ ਉਹਦਾ ਕਤਲ ਹੋਣ ਦੇ ਵਿੱਚ ਅਸੀਂ ਜਿਹੜਾ ਦੋਸ਼ੀ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਇਹਦੇ ਪਾਸੋਂ ਜਿਹੜੀ ਹੈ ਇਸ ਮੁਕੱਦਮੇ ਸੰਬੰਧੀ ਹੋਰ ਤਫਸੀਲ ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਜਿਹੜੇ ਤੱਥ ਸਾਹਮਣੇ ਆਉਣਗੇ ਉਹਦੇ ਆਧਾਰ ਤੇ ਜਿਹੜੀ ਹੈ ਨੈਕਸਟ ਇਨਵੈਸਟੀਗੇਸ਼ਨ ਕੀਤੀ ਜਾਊਗੀ। ਸੋ ਇਹ ਬੱਚੇ ਦੀ ਡੈੱਡ ਬੋਡੀ ਜਿਹੜੀ ਆ ਲੱਭੀ ਸੀ, ਉਹਦੇ ਵਿੱਚ ਮੁੱਖ ਕਾਤਲ ਜਿਹੜਾ ਵਾ ਉਹ ਨਵਦੀਪ ਸਿੰਘ ਵਿੱਕੀ, ਜਿਹੜਾ ਉਹਦੇ ਸਕੇ ਚਾਚੇ ਦਾ ਪੁੱਤ ਭਰਾ ਆ, ਉਹਨੂੰ ਜਿਹੜਾ ਭਿੱਖੀਵਿੰਡ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਇਹਨੂੰ ਕੱਲ੍ਹ ਪੇਸ਼ ਅਦਾਲਤ ਕੀਤਾ ਜਾਵੇਗਾ।
ਕੋਈ ਵਜ੍ਹਾ ਰੰਜਿਸ਼ ਸਰ ਕੋਈ ਕਤਲ ਦੀ?
ਵਜ੍ਹਾ ਰੰਜਿਸ਼, ਇਹ ਜਿਹੜਾ ਮਾਰਨ ਵਾਲਾ ਇਹ ਵੀ ਜੁਮਨਾਈਲ ਆ, ਜਿਹੜਾ ਮਰਿਆ ਸੀ ਉਹ ਵੀ ਜੁਮਨਾਈਲ ਆ। ਇਹਦੇ ਵਿੱਚ ਦੋ ਕੁ ਸਟੋਰੀਆਂ ਜਿਹੜੀਆਂ ਇਹਦੇ ਵੱਲੋਂ ਦੱਸੀਆਂ ਗਈਆਂ ਵੀ ਇਹ ਜਦੋਂ ਬਾਹਰ ਜੰਗਲ ਪਾਣੀ ਬੈਠਣ ਗਏ ਆ ਤੇ ਆਪਸ ਦੇ ਵਿੱਚ ਜਿਹੜਾ ਸਾਈਕਲ ਵੱਜਣ ਕਰਕੇ ਉਹਦੇ ਸੱਟ ਲੱਗ ਗਈ। ਫਿਰ ਇਹ ਘਬਰਾ ਗਿਆ ਵੀ ਜੇ ਮੈਂ ਇਹਨੂੰ ਸੱਟ ਵੱਜ ਗਈ ਤੇ ਉਹ ਉਹਨੇ ਇਹਨੇ ਚੈੱਕ ਕੀਤਾ ਵੀ ਉਹਨੂੰ ਸਾਹ ਨਹੀਂ ਆ ਰਹੇ। ਸੋ ਜਦੋਂ ਇਹ ਡਰ ਗਿਆ ਵੀ ਜੇ ਇੱਥੇ ਪਤਾ ਲੱਗ ਗਿਆ ਤੇ ਮੈਨੂੰ ਜਿਹੜੇ ਆ ਘਰ ਪਰਿਵਾਰ ਵਾਲੇ ਕੁੱਟਣਗੇ, ਇਹਨੇ ਸਗੋਂ ਉਹਦਾ ਗਲਾ ਦਬਾ ਕੇ ਤੇ ਉਹਨੂੰ ਜਿਹੜਾ ਆ ਡਰੇਨ ਦੇ ਵਿੱਚ ਸੁੱਟ ਦਿੱਤਾ।